ਅੱਜ ਤੇ ਮੌਜਾਂ ਵੱਜ ਗਈਆਂ ਈ। ਲੋਕੀ ਆਂਦੇ ਸਵੇਰੇ ਸਵੇਰੇ ਪੀ ਨੀ, ਮਜ਼ਾ ਹੀ ਬੜਾ ਆਉਣ ਡਿਆ। ਝੂਲਦੇ ਫਿਰਦੇ ਝੂਲਦੇ, ਲੋਕੀ ਆਂਦੇ ਸ਼ਾਮਾਂ ਨੂੰ ਪੀਣੀ ਹੁੰਦੀ। ਉਹ ਖੋਲੋ ਦਰਵਾਜ਼ਾ।
ਹੈਨਾ, ਆਪ ਤੇ ਅੰਦਰ ਬਹਿ ਜਾਂਦੀ ਹੈ ਤੇ ਮੈਨੂੰ ਕਹਿੰਦੀ ਆ ਬਾਹਰ ਝਾੜੂ ਲਾ, ਗੋਡੇ ਗੋਡੇ ਧੁੰਦ ਪਈ ਹੈ। ਹੈਂ, ਇਹ ਕਿਹੜਾ ਸਵੇਰੇ ਸਵੇਰੇ ਗੇਟ 'ਚ ਵੱਜਦਾ ਫਿਰਦਾ? ਸਵੇਰੇ ਸਵੇਰੇ ਕੌਣ ਆ ਗਿਆ? ਵੇਖਾਂ ਤੇ ਸਹੀ ਜਾ ਕੇ ਕੌਣ ਆ। ਹਾਏ, ਕੌਣ ਆ? ਤੁਹਾਨੂੰ ਕੀ ਹੋਇਆ?
ਉਹ ਪਰੇ ਜਾ ਮੇਰੇ ਕੋਲ।
ਹਾਂ, ਤੁਸੀਂ ਸ਼ਰਾਬ ਪੀ ਕੇ ਆਏ ਹੋ?
ਉਹ ਪਰੇ ਹੋ।
ਉੱਥੇ ਆਓ, ਮੰਜਾ ਡੱਠਾ ਏ।
ਉਹ ਆ ਡੋਣਾ ਇੱਥੇ।
ਉਹ ਇੱਧਰ ਆ ਜਾਓ।
ਉਹ
ਉਹ ਨਾ, ਮੰਜਾ ਨਾ ਸੁੱਟ ਲਿਓ।
ਉਹ
ਉੱਥੇ ਆ ਜਾਓ, ਆ ਜਾਓ ਇੱਧਰ ਆਓ। ਤੁਸੀਂ ਸ਼ਰਾਬ ਸ਼ਰਾਬ ਕਿੱਥੋਂ ਪੀ ਕੇ ਆ ਗਏ?
ਉਹ ਪਰੇ ਚਲ ਜਾ ਮੇਰੇ ਲਾਗੋਂ।
ਹੈਂ? ਇੱਥੇ ਬੈਠੋ, ਅੰਦ- ਇੱਥੇ ਕੀ ਬੈਠਣ ਲੱਗੇ ਹੋ?
ਉਹ
ਅੰਦਰ ਚੱਲੀਏ, ਠੰਡ ਕਿੰਨੀ ਆ।
ਉਹ ਮੈਂ ਨਹੀਂ ਜਾਣਾ ਅੰਦਰ ਕਿਤੇ ਵੀ।
ਅੰਦ ਗੋਡੇ ਗੋਡੇ ਧੁੰਦ ਪਈ ਆ, ਅੰਦਰ ਆਣ ਕੇ ਗੱਲ ਕਰਦੇ ਆ ਜਿਹੜੀ ਕਰਨੀ ਆ।
ਕੀ ਗੱਲ ਕਰ?
ਸ਼ਰਾਬ ਪੀਤੀ ਆ ਤੁਸੀਂ? ਕਿਹੜੀ ਵਜ੍ਹਾ ਨਾਲ ਸ਼ਰਾਬ ਪੀਤੀ? ਮੈਂ ਤੇ ਅੱਗੇ ਸੁਣਿਆ ਸੀ ਉਹਨਾਂ ਕੋਲੋਂ ਕਿ ਇਹ ਸ਼ਰਾਬ ਪੀਂਦੇ ਆ, ਪਰ ਅੱਜ ਅ- ਅੱਜ ਤੇ ਮੈਂ ਅੱਖੀਂ ਵੇਖ ਲਿਆ ਏ। ਮੈਨੂੰ ਤੇ ਪਤ- ਮੈਨੂੰ ਤੇ ਇਹ ਨਹੀਂ ਯਕੀਨ ਹੋਣ ਡਿਆ ਕਿ ਤੁਸੀਂ ਤੇ ਕਦੀ ਹੱਥ ਨਹੀਂ ਲਾਇਆ ਤੇ ਅੱਜ ਤੁਸੀਂ ਰੱਜ ਕੇ ਆਏ ਹੋ।
ਤੂੰ ਕੀ ਸਿਰ ਖਾਈ ਜਾਂਦੀ ਲੱਗ ਆ ਕੇ ਹੈ? ਤੇਰੇ ਕਰਕੇ ਪੀਤੀ ਮੈਂ। ਠੀਕ ਰਵੇ ਤੂੰ ਤੇ ਮੈਨੂੰ ਕੀ ਲੋੜ ਪੈਂਦੀ? ਦਿਮਾਗ ਖਰਾਬ ਕਰਕੇ ਰੱਖਿਆ ਮੇਰਾ। ਔਰ ਅੱਜ ਕੋ ਬੋਲੀ ਤੇ ਵੇਖਾਂ, ਦੂਰ ਹੋ ਜਾ, ਚੱਲ ਜਾ ਮੇਰੇ ਲਾਗੋਂ। ਆ ਗਈ ਸਿਰ ਖਾਣ ਵਾਸਤੇ।
ਆਹੋ, ਹੁਣ ਤੇ ਮੈਂ ਸਿਰ ਖਾਨੀ ਆ। ਨਹੀਂ, ਪੀਣ ਦੀ ਵਜ੍ਹਾ ਤੁਸੀਂ ਕਹਿੰਦੇ ਕਿ ਤੇਰੇ ਕਰਕੇ ਪੀਤਾ। ਮੈਂ ਤੁਹਾਨੂੰ ਕਿਹੜਾ ਕਿਹਾ ਕਿ ਤੁਸੀਂ ਸ਼ਰਾਬ ਪੀਓ? ਅੱਗੇ ਵੀ ਤੇ ਮੈਂ ਕ- ਕੋਈ ਗਲਤੀ ਕਰਦੀ ਸੀ, ਤੁਸੀਂ ਅੱਗੇ ਤਾਂ ਕਦੀ ਪੀਤੀ ਨਹੀਂ। ਚੜ ਗਿਆ। ਨਾਲੇ ਮੇਰੀ ਸੁਣੋ ਗੱਲ, ਸਵੇਰੇ ਸਵੇਰੇ ਤੁਸੀਂ ਪੀ ਕੇ ਆ ਗਏ ਹੋ ਦੱਸ। ਤੇ ਫਿਰ ਮੰਮੀ ਹੁਣਾਂ ਦੀ ਗੱਲ ਸਹੀ ਆ, ਇਹ ਮਗਰੋਂ ਪੀਂਦੇ ਰਹੇ, ਤੁਸੀਂ ਪੀਂਦੇ ਰਹੇ ਹੋ। ਮੰਮੀ ਹੁਣਾਂ ਦੀਆਂ ਗੱਲਾਂ ਸੱਚੀਆਂ ਹੀ ਆ, ਕਹਿੰਦੇ ਸੀ ਕਿ ਇਹਨੇ ਸ਼ਰਾਬ ਪੀਂਦਾ, ਪੈਸੇ ਜਿਹੜੇ ਹੈਗੇ ਨਾ ਬਾਰੀ ਚ, ਇਹਦੇ ਕੋਈ ਪੁੱਛ ਕਿੱਥੇ ਆ। ਤੇ ਚਲੋ ਹੁਣ ਅੰਦਰ ਚੱਲੀਏ, ਇੱਥੇ ਬਹਿਣ ਦਾ ਕੋਈ ਫਾਇਦਾ ਨਹੀਂ ਹੈ, ਨਾਲੇ ਤੁਹਾਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਉਹ ਕੀ ਕਰਨਾ ਅੰਦਰ ਜਾ ਕੇ? ਮੈਂ ਨਹੀਂ ਜਾਣਾ ਕਿਤੇ ਵੀ।
ਤੁਸੀਂ ਕਿਹੜੇ ਆਪਣੀ ਹੋਸ਼ ਚੋਂ? ਅੰਦਰ ਚਲੋ ਉੱਠ ਕੇ।
ਉਹ
ਉਹ ਬਾਹਰ ਠੰਡ ਬੜੀ ਆ, ਨਾਲੇ ਮੈਂ ਮੰਮੀ ਨਾਲ ਕਰਾਂ ਗੱਲ ਜਰਾ ਕੁ ਕਿ ਆਹ ਕੀ ਦੇਖ ਲਓ ਹਾਲ ਕੀਤਾ ਹੈ ਨਾ। ਅੰਦਰ ਆਣ ਕੇ ਬੈਠੋ, ਫੇਰ ਮੈਂ ਮੰਮੀ ਨਾਲ ਗੱਲ ਕਰਦੀ ਹੈ ਨਾ। ਬੈਠੋ।
ਉਹ ਇੱਥੇ ਠੀਕ ਆ।
ਉਹ ਇੱਥੇ ਨਹੀਂ ਬਹਿਣਾ, ਅੰਦਰ ਆਓ, ਅੰਦਰ ਚਲੋ।
ਤੇ
ਆਹੀ ਦਿਨ ਰਹਿ ਗਿਆ ਸੀ ਵੇਖਣ ਨੂੰ ਕੀ। ਬੈਠੋ ਇੱਥੇ। ਉਹ ਸਿੱਧੇ ਹੋ ਜਾਓ, ਲੱਤਾਂ ਉੱਪਰ ਕਰ ਲਓ ਹੁਣ। ਮੈਂ ਨਾ ਹੁਣ ਜਾ ਕੇ ਨਾ ਪਹਿਲੇ ਮੰਮੀ ਨਾਲ ਗੱਲ ਕਰਾਂ, ਫੇਰ ਇਹਨਾਂ ਨਾਲ ਗੱਲ ਕਰੂੰਗੀ ਜਦੋਂ ਨਾ ਇਹਨਾਂ ਦਾ ਨਸ਼ਾ ਉਤਰੂਗਾ।
ਮੰਮੀ।
ਹਾਂ।
ਮੰਮੀ ਆ ਵੇਖ ਲਓ।
ਕੀ ਹੋਇਆ ਵਾ?
ਆਪਣੇ ਮੁੰਡੇ ਦੇ ਕੰਮ ਵੇਖ ਲਓ।
ਹਾਂ।
ਸ਼ਰਾਬ ਪੀ ਕੇ ਆਏ ਆ, ਬਾਹਰ ਨਾ ਡਿੱਗਦੇ ਫਿਰਦੇ ਸੀ। ਮੈਂ ਤੇ ਨਾ ਬਾਹਰ ਵਿਹੜੇ ਚ ਲਾਇਆ ਸੀ ਝਾੜੂ ਤੇ ਗੇਟ ਖੜਕਿਆ, ਮੈਂ ਕਿਹਾ ਪਤਾ ਨਹੀਂ ਸਵੇਰੇ ਸਵੇਰੇ ਕੌਣ ਆ ਗਿਆ। ਤੇ ਜਦੋਂ ਗੇਟ ਖੋਲਿਆ ਤੇ ਇਹ ਰੱਜ ਕੇ ਨਾ ਇਹਨਾਂ ਕੋ ਖੜਿਆ ਹੋ- ਹੋਇਆ ਜਾਂਦਿਆ ਸੀ ਤੇ ਨਾ ਕੁਛ।
ਹਾਂ।
ਮੈਂ ਮਸਾਂ ਹੀ ਅੰਦਰ ਲੰਮੇ ਪਾਇਆ ਲਿਆ ਕੇ, ਮਸਾਂ ਹੀ।
ਹੁਣ ਤੇ ਧੀਏ ਕਦੀ ਪੀਤੀ ਨਹੀਂ, ਜਿੰਨੀ ਉਹਦੀ ਉਮਰ ਹੋ ਗਈ ਆ ਨਾ, ਇੰਨੀ ਉਮਰ ਚ ਤੇ ਉਹਨੇ ਕਦੀ ਪੀਤੀ ਨਹੀਂ, ਕਦੀ ਪੈਗ ਨਹੀਂ ਲਾਇਆ। ਤੇਰੀਆਂ ਕਰਤੂਤਾਂ ਕਰਕੇ ਡਹਿ ਪਿਆ ਪੀਣ। ਜੇ ਤੂੰ ਨਾ ਇਹੋ ਜਿਹੀਆਂ ਕਰਤੂਤਾਂ ਕਰਦੀ ਤੇ ਨਾ ਉਹ ਪੀਂਦਾ। ਹੁਣ ਮੈਂ ਕੀ ਕਰਾਂ?
ਮੰਮੀ ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਪੀਣਾ ਕੋਈ ਹੱਲ ਨਹੀਂ ਨਾ ਹੈਗਾ। ਤੁਹਾਨੂੰ ਵੀ ਪਤਾ ਸ਼ਰਾਬ ਪੀ ਕੇ ਕਿਹੜਾ ਬੰਦਾ ਹਨਾ ਅੱਜ ਸੁਖੀ ਵਸਿਆ ਏ, ਘਰ ਹੀ ਉੱਜੜਦੇ ਆ, ਤੁਹਾਨੂੰ ਵੀ ਪਤਾ ਇਸ ਗੱਲ ਦਾ।
ਉਹ ਵੀ ਹੁਣ ਕੀ ਪਤਾ ਉਹਦੇ ਮਨ ਨੂੰ ਕੀ ਦੁੱਖ ਲੱਗਾ ਜਿਹੜਾ ਪੀਂਦਾ ਵਾ, ਨਹੀਂ ਤਾਂ ਉਹਨੇ ਕਦੀ ਪੀਤੀ ਨਹੀਂ। ਕੋਈ ਉਹਦੇ ਮਨ ਨੂੰ ਕੋਈ ਠੇਸ ਪਹੁੰਚੀ ਆ ਤੇ ਪੀਣ ਡਿਆ ਵਾ।
ਮ- ਮੈਂ ਤੇ ਕੱਲ ਵੀ ਗੱਲ ਕੀਤੀ ਸੀ ਕਿ ਜੇ ਕੋਈ ਗੱਲ ਹੈਗੀ ਤੇ ਮੈਨੂੰ ਤੁਸੀਂ ਜੋ ਕਹਿਣਾ ਕਹਿ ਲਓ। ਕਹਿੰਦੇ ਸੀ ਮੈਂ ਕੋਈ ਗੱਲ ਨਹੀਂ ਹੈਗੀ। ਮੰਮੀ ਹੁਣ ਏਦਾਂ ਏ, ਏਦਾਂ ਰੋਜ਼-ਰੋਜ਼ ਪੀਣਾ ਠੀਕ ਨਹੀਂ ਹੈਗਾ।
ਹੂੰ
ਤੁਸੀਂ ਤੇ ਉਹਨਾਂ ਦੀ ਮਾਂ ਹੋ, ਤੁਸੀਂ ਜਾ ਕੇ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਤੇਰੇ ਦਿਲ 'ਚ ਕੀ ਗੱਲ ਹੈ, ਜਾਂ ਤੁਸੀਂ ਜਾ ਕੇ ਸਮਝਾ ਸਕਦੇ ਹੋ। ਮੈਂ ਜਿੱਥੇ ਸਮਝਾਉਂਗੀ ਨਾ, ਮੇਰੀ ਗੱਲ ਨਹੀਂ ਉਹ ਸੁਣਨੀ ਉਹਨਾਂ ਨੇ।
ਸਮਝਾਉਣਾ ਤੇ ਪੁੱਤ ਪੈਣਾ ਹੀ ਆ ਹੁਣ। ਸ਼ਰਾਬਾਂ ਪੀ ਪੀ ਕੇ ਝੱਟ ਥੋੜਾ ਲੰਘਣਾ ਵਾ। ਜੇ ਕੋਈ ਗੱਲਬਾਤ ਉਹਨਾਂ ਨੇ ਵੀ ਸਾਨੂੰ ਦੱਸ ਤੂੰ, ਉਹਦਾ ਗੱਲ ਦਾ ਅਸੀਂ ਮਸਲਾ ਹੱਲ ਕਰੀਏ।
ਇਹੀ ਤੇ ਗੱਲ ਹੈ ਮੰਮੀ, ਹੁਣ ਰੋਜ਼ ਪੀ ਕੇ ਆ ਜਾਂਦੇ ਆ, ਜਿਹੜੇ ਕੋਈ ਕੰਮ ਕਰਨ ਵਾਲੇ ਉਹ ਕੰਮ ਨਹੀਂ ਹੁੰਦੇ ਹੈਗੇ।
ਆਹੋ।
ਮੈਂ ਹੁਣ ਅੰਦਰ ਮਸਾਂ ਹੀ ਬਿਠਾਇਆ। ਉਹ ਮੰਮੀ ਮੈਨੂੰ ਤੇ ਪਤਾ ਹੀ ਆ ਕਿ ਮੇਰੇ ਕਰਕੇ ਹੋਇਆ ਜੋ ਵੀ ਹੋਇਆ, ਪਰ ਹੁਣ ਮੈਂ ਆਪਣੀ ਗਲਤੀ ਸੁਧਾਰੀ ਹੈ, ਮੈਂ ਆਪਣੀ ਗਲਤੀ ਮੰਨੀ ਹੈ, ਮਾਫੀ ਮੰਗੀ ਹੈ।
ਆਹ
ਹੁਣ ਤੇ ਬੰਦਾ ਕਮ ਸੇ ਕਮ ਨਾ ਪੀਵੇ ਨਾ।
ਚਲੋ ਕੋਈ ਨਹੀਂ, ਸਮਝਾਉਂਦੇ ਆ ਉਹਨੂੰ ਵੀ ਜਦੋਂ ਹੁਣ ਉਹ ਸੁਧਰ ਗਈ ਆ ਤੇ ਹੁਣ ਤੂੰ ਇਹੋ ਜਿਹੇ ਕੰਮ ਜਿਹੜੇ ਛੱਡ ਦੇ, ਆਪੇ ਸਭ ਕੁਝ ਠੀਕ ਹੋ ਜਾਣਾ ਹੌਲੀ ਹੌਲੀ।
ਮੈਨੂੰ ਤੇ ਨਾ ਮੰਮੀ ਪਤਾ ਹੀ ਨਹੀਂ ਸੀ ਕਿ ਇਹਨਾਂ ਨੇ ਸ਼ਰਾਬ ਪੀਤੀ, ਮੈਨੂੰ ਤੇ ਰਮਨ ਦੀਦੀ ਨੇ ਦੱਸਿਆ ਸੀ। ਤੇ ਜਦੋਂ ਮੈਂ ਇਹਨਾਂ ਨੂੰ ਪੁੱਛ ਪੁੱਛਣ ਗਈ ਕੋਠੇ ਤੇ, ਤੇ ਇਹ ਮੇਰੇ ਸਿਰ ਦੇ ਵਾਲਾਂ ਨੂੰ ਪਏ ਸੀ। ਮੈਨੂੰ ਹੀ ਬੋਲੀ ਜਾ, ਤੈਨੂੰ ਕਿਹਨੇ ਕਿਹਾ ਮੈਂ ਸ਼ਰਾਬ ਪੀਨਾ, ਫਲਾਣਾ ਢੀਂਗੜਾ, ਤੈਨੂੰ ਝੂਠ ਕਿਹਾ, ਅੱਗੇ ਤੇ ਸੱਚ ਹੀ ਨਹੀਂ ਮੰਨਿਆ। ਅੱਜ ਤੇ ਮੈਂ ਅੱਖੀਂ ਵੇਖ ਲਿਆ ਰੱਜ ਕੇ ਆਏ ਆ।
ਨਹੀਂ ਪੀਂਦਾ ਰਿਹਾ, ਤੇਰੇ ਮਗਰੋਂ ਵੀ ਪੀਂਦਾ ਰਿਹਾ ਬੜੀ। ਅਸੀਂ ਤੇ ਆਪ ਉਹ ਤੇ ਇੱਕ ਦਿਨ ਇੱਕ ਮੋਟਰਸਾਈਕਲ ਵੀ ਨਹੀਂ ਸੰਭਾਲਿਆ ਜਾਂਦਾ, ਉਹਨੇ ਵੱਡੇ ਨੇ ਛੇਤੀ ਨਾਲ ਗਾਂਹ ਹੋ ਕੇ ਫੜਿਆ, ਭਾਵੇਂ ਲੱਤ ਬਾਂਹ ਟੁੱਟ ਜਾਂਦੀ ਡਿੱਗ ਕੇ।
ਉਹੀ ਤੇ ਗੱਲ ਹੈ,
ਕੀ ਕਰੀਏ?
ਉਹੀ ਤੇ ਗੱਲ ਹੈ ਨਾ ਮੰਮੀ। ਹੁਣ ਨਾ ਤੁਸੀਂ ਸਮਝਾਓ, ਤੁਹਾਡੇ ਸਮਝਾਉਣ ਤੇ ਸਮਝਣਾ, ਹਜੇ ਨਾ ਸਮਝਾਇਓ, ਹਜੇ ਤੇ ਪੂਰੇ ਰੱਜੇ ਐ, ਹੁਣ ਲੰਮੇ ਪੈ ਗਿਆ।
ਨਹੀਂ
ਜਦੋਂ ਨਾ ਠੀਕ ਸੋਫੀ ਹੋਏਗਾ ਨਾ ਉਦੋਂ ਸਮਝਾਇਓ।
ਹੁਣ ਉਹਨੂੰ ਕੀ ਸਮਝ ਲੱਗਣੀ ਆ, ਹੁਣ ਤਾਂ ਪੀਤੀ ਆ, ਰੱਜਾ ਵਾ।
ਹੁਣ ਤੇ ਲੰਮੇ ਪੈ ਗਿਆ, ਹੁਣ ਸੋ ਗਿਆ ਹੋਏ ਭਾਵੇਂ।
ਹੁਣ ਉੱਠੇਗਾ, ਸ- ਸ਼ਰਾਬ ਲੱਥੇਗੀ, ਉੱਠੇਗਾ, ਫੇਰ ਉਹਨੂੰ ਹੁਣ ਪੁੱਛਾਂਗੇ ਵੀ ਤੈਨੂੰ ਹੁਣ ਕੀ ਦੁੱਖ ਵਾ, ਦੱਸ ਸਾਨੂੰ, ਉਹਦਾ ਮਸਲਾ ਹੱਲ ਅਸੀਂ ਕਰ ਲਈਏ।
ਇਹੀ ਤੇ ਗੱਲ ਹੈ ਮੰਮੀ, ਤੁਸੀਂ ਗੱਲ ਕਰਿਓ।
ਫਿਰ ਏਦਾਂ ਕਿੱਦਾਂ ਗੁਜ਼ਾਰਾ ਹੋਣਾ, ਏਦਾਂ ਤੇ ਘਰ ਉੱਜੜ ਜੂਗਾ।
ਮੈਨੂੰ ਮੈਨੂੰ ਤੇ ਇਹੀ ਹੀ ਕਿ ਬਾਕੀਆਂ ਨੇ ਗੱਲ ਨਹੀਂ ਉਹ ਕਰਨੀ, ਚਲੋ ਤੁਸੀਂ ਗੱਲ ਕਰੋਗੇ ਇਹਦੇ ਨਾਲ ਕਿ ਤੂੰ ਕਿਉਂ ਸ਼ਰਾਬ ਪੀਨਾ ਜਾਂ ਕਿੱਦਾਂ। ਜੇ ਹੋ ਸਕੇ ਨਾ ਮੰਮੀ ਝਿੜਕ ਵੀ ਦਿਓ, ਤੂੰ ਕਹਿ ਸ਼ਰਾਬ ਪੀ ਕੇ ਦੁਬਾਰਾ ਆਇਆ ਤੇ ਫੇਰ ਵੇਖੀ, ਕਿਉਂਕਿ ਕੋਈ ਡਰਾਵਾ ਦਵੋਗੇ ਫੇਰ ਕੀ ਪਤਾ ਸੁਧਰ ਜਾਣ।
ਉਹ ਤੇ ਪੁੱਤ
ਏਦਾਂ ਨਹੀਂ ਉਹ ਕੰਮ ਮੰਮੀ ਚੱਲ ਸਰਨਾ ਹੈਗਾ, ਏਦਾਂ ਨਹੀਂ ਉਹ ਚੱਲਣਾ।
ਹਾਂ ਇਹ ਤਾਂ ਗੱਲ ਹੈਗੀ ਆ, ਠੀਕ ਵਾ ਗੱਲ। ਸ਼ਰਾਬਾਂ ਪੀ ਕੇ ਥੋੜੇ ਕੰਮ ਸਰਦੇ ਨੇ, ਏਦਾਂ ਤੇ ਗੱਲ ਹੀ ਨਹੀਂ ਬਣਨੀ ਕੋਈ।
ਹਾਂਜੀ।
ਕੰਮ ਕਿੱਦਾਂ ਕਰਨਾ?
ਸ਼ਰਾਬਾਂ ਦੇ ਮੂੰਹ ਉੱਜੜ ਜਾਣਾ ਵਾ। ਹੈਂ, ਕਰਨੀ ਆ ਤਾਂ ਮੈਂ ਇਲਾਜ ਇਹਨੂੰ ਹੋ ਲੈਂਦੇ ਜਰਾ ਸੋਫੀ।
ਚਲੋ ਠੀਕ ਆ ਮੰਮੀ, ਮੈਂ ਨਾ ਹੁਣ ਠੀਕ ਆ।
ਆਹੋ, ਉੱਠਦਾ ਤੇ ਫਿਰ ਇਹਦੇ ਨਾਲ ਕਰਨੀ ਆ ਮੈਂ ਸਾਰੀ ਗੱਲਬਾਤ ਕਰਨੀ ਆ, ਪੁੱਛਣੀ ਆ ਤੇ ਤੈਨੂੰ ਕਾਰਨ ਕੀ ਆ, ਕਿਉਂ ਪੀਣਾ ਤੂੰ?
ਦੇ ਮੰਮੀ ਪੁੱਛਿਓ, ਸਾਰੀ ਗੱਲ ਕਰਿਓ ਮੰਮੀ, ਠੀਕ ਆ?
ਤੂੰ ਮੈਨੂੰ ਦਿਲ ਦੀ ਗੱਲ ਦੱਸ ਆਪਣੀ।
ਤੇ ਚਲੋ ਮੰਮੀ, ਮੈਂ ਫਿਰ ਚਾਹ ਬਣਾ ਲਾਂ ਤੇ ਤੁਸੀਂ ਬੈਠੋ ਰਜਾਈ 'ਚ।
ਚੰਗਾ ਬਣਾ ਲਾ, ਪੁੱਛਣੀ ਆ ਹੁਣ ਉੱਠਦਾ ਤੇ ਪੁੱਛਾਂਗੀ। ਹੁਣ ਕਰਤੂਤਾਂ ਤੇ ਤੇਰੀਆਂ ਨੇ, ਮੈਂ ਕੀ ਕਰਾਂ? ਤੂੰ ਕਰਤੂਤਾਂ ਚੰਗੀਆਂ ਕਰਦੀ ਤੇ ਨਾ ਉਹ ਸ਼ਰਾਬ ਦੇ ਰਾਹ ਪੈਂਦਾ। ਹੁਣ ਤੇ ਕਦੀ ਜ਼ਿੰਦਗੀ 'ਚ ਨਹੀਂ ਪੀਤੀ, ਹੁਣ ਤੂੰ ਸੱਚੀ ਹੋ ਹੋ ਬਹਿਨੀ ਆ ਮੇਰੇ ਨਾਲ। ਹੁਣ ਮੈਂ ਕੀ ਕਰਾਂ, ਮੇਰੇ ਪੁੱਤ ਦੀ ਬਰਬਾਦੀ ਕਰ ਛੜੀ ਤੂੰ। ਹੁਣ ਕਰਾਂਗੇ ਕਿਸੇ ਤਰ੍ਹਾਂ ਮਸਲਾ ਹੱਲ, ਹੁਣ ਮਾਂ ਪੁੱਤ ਹੀ ਕਰਾਂਗੇ ਅਸੀਂ, ਵੱਡੇ ਨੂੰ ਲਵਾਂਗੀ ਨਾਲ, ਫੇਰ ਹੀ ਇਹਨੇ ਸਿੱਧਾ ਹੋਣਾ ਵਾ, ਓਦਾਂ ਨਹੀਂ ਇਹਨੇ ਹੋਣਾ। ਚਲੋ ਕਰ ਲੈਨੀ ਆ, ਉੱਠਦਾ ਤੇ ਸੋਫੀ ਤੇ ਹੋਵੇ।
ਲੈ ਇੱਥੇ ਬੈਠੇ ਮੰਮੀ। ਮੰਮੀ, ਮੇਰੀ ਸੱਸ ਦਾ ਫੋਨ ਆਇਆ ਵਾ ਤੇ ਉਹ ਕਹਿਣ ਡਈ ਮੈਂ ਠੀਕ ਨਹੀਂ ਆ ਤੇ ਆ ਜਾ। ਹੈਂ ਮੰਮੀ? ਲੈ ਮੰਮੀ ਸੁਣਨ ਨੀ ਡੇ।
ਹੂੰ ਹਾਂ,
ਮੰਮੀ ਕਿੱਥੇ ਗਵਾਚੇ ਜੇ? ਮੈਂ ਕੋ ਕਹਿਣ ਡਈ ਆ।
ਕੀ ਕਹਿਣ ਡਈ ਆ?
ਕਿਹੜੀਆਂ ਸੋਚਾਂ 'ਚ ਪਏ ਜੇ?
ਨਹੀਂ ਸੋਚਾਂ ਕਿਹੜੀਆਂ ਚ ਧੀਏ ਪੈਣਾ।
ਕੀ ਹੋ ਗਿਆ ਵਾ?
ਉਹ ਦੀਪ ਆਈ ਸੀ ਇੱਥੇ ਹੁਣ ਤੇ ਬੁਸਕਣ ਡਈ ਸੀ ਆਣ ਕੇ, ਮੰਮੀ ਉਹ ਫੇਰ ਸ਼ਰਾਬ ਪੀ ਕੇ ਆ ਗਿਆ ਈ ਉਹ।
ਹਾਂ, ਹੁਣ ਉਹ ਕੀ ਕਹਿ ਗਈ ਆ? ਕਿਉਂ, ਕੀ ਗੱਲ? ਕੌਣ, ਵੀਰ?
ਆਹੋ, ਰੱਜਾ ਹੀ ਆਂਦੀ, ਮੈਂ ਤੇ ਡਈ ਹਾਂ ਝਾੜੂ ਲਾਉਣ ਤੇ ਗੇਟ ਖੜਕਿਆ, ਤੇ ਜਦੋਂ ਮੈਂ ਗੇਟ ਖੋਲਿਆ ਤੇ ਉਹ ਤੇ ਰੱਜਾ ਸ਼ਰਾਬ ਨਾਲ ਪੈਰ ਨਾ ਲੱਗਣ, ਮਸਾਂ ਹੀ ਮੈਂ ਧੂ ਧਾ ਕੇ ਤੇ ਅੰਦਰ ਮੰਜੇ ਤੇ ਪਾਇਆ ਲੰਮਾ।
ਹਾਏ, ਫੇਰ ਪੀ ਲਈ ਉਹਨੇ ਅੱਜ। ਹਾਂ, ਅੱਛਾ।
ਇੰਨੀ ਸ਼ਰਾਬ ਆਂਦੀ ਪੀਤੀ ਆ ਉਹਨੇ, ਤੇ ਕੀ ਕਰਾਂ ਹੁਣ ਆਂਦੀ ਮੈਂ, ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਵੀ ਇਹ ਕਿਉਂ ਪੀਣ ਡਿਆ ਪਿਆ। ਮੈਂ ਕਿਹਾ ਧੀਏ ਤੇਰੀਆਂ ਕਰਤੂਤਾਂ, ਇਹਨੇ ਤਾਂ ਕਦੀ ਪੀਤੀ ਨਹੀਂ।
ਨਹੀਂ, ਕਦੀ ਹੱਥ ਨਹੀਂ ਲਾਇਆ ਸੁੱਖੀ ਸਾਂਦੀ, ਕਦੀ ਕਿਸੇ ਨਸ਼ੇ ਨੂੰ ਹੱਥ ਨਹੀਂ ਲਾਇਆ ਦੋਵਾਂ ਵੀਰਾਂ ਨੇ ਕਿਤੇ।
ਆਹ ਮੈਂ ਅਜੇ ਤੱਕ ਤੇ ਉਹਨੇ ਕਿਤੇ ਕੁਛ ਨਹੀਂ ਕਦੀ ਖਾਧਾ ਪੀਤਾ ਸ਼ਰਾਬ ਛੱਡ ਕੇ। ਹੁਣ ਮੈਂ ਕਿਹਾ ਸ਼ਰਾਬ ਪੀਣ ਡਿਆ ਪਿਆ ਰੱਜ ਕੇ, ਤੇਰੇ ਮਗਰੋਂ ਵੀ ਪੀਂਦਾ ਸੀ, ਕੀ ਪਤਾ ਮੈਂ ਕਿਹਾ ਤੇਰੀਆਂ ਕਰਤੂਤਾਂ ਨੇ ਉਹਨੂੰ ਕੀਤਾ ਹੀ ਖਰਾਬ।
ਆਹੋ, ਤੇ ਹੁਣ ਬੰਦਾ ਜੇ ਤੈਨੂੰ ਹੁਣ ਵਸਾ ਲਿਆ, ਤੈਨੂੰ ਰੱਖ ਲਿਆ, ਤੇ ਤੂੰ ਸ਼ਰਮ ਤੂੰ ਆਉਂਦਿਆਂ ਕਦੀ ਕੋਈ ਸੈੱਟ ਦਾ ਬਹਾਨਾ, ਕਦੀ ਕੋਈ ਹੋਰ ਬਹਾਨਾ ਲਾ ਲਾ ਕੇ ਤੂੰ ਘਰ 'ਚ ਫੇਰ ਉਹੀ ਤਮਾਸ਼ੇ ਲਾਉਣ ਨੂੰ ਫਿਰਨ ਡਈ ਆਂ। ਤੇ ਉਹਨੇ ਫਿਰ
ਮੈਂ ਤੇ ਘਰ ਹੀ ਹੈਨੀ ਹਾਂ ਧੀਏ, ਜਿੱਦਣ ਕਿਤੇ ਆਏ ਨੇ ਦੱਸ ਕੇ ਆਉਂਦਾ ਤੇ ਮੈਂ ਘਰ ਹੀ ਰਹਿੰਦੀ, ਮੈਨੂੰ ਕੰਮ ਪੈ ਗਿਆ ਕਿਸੇ ਨਾਲ ਤੇ ਮੈਂ ਚਲੀ ਗਈ ਉਹਨਾਂ ਦੇ ਘਰ, ਤੇ ਜਾਂ ਮੈਂ ਆਈ ਤੇ ਆਉਂਦਿਆਂ ਨੂੰ ਇਹ ਆਈ ਤੇ ਭਰਾ ਵੀ ਛੱਡ ਕੇ ਚਲ ਗਿਆ।
ਆਹੋ
ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕਿਉਂ ਇਹਨੂੰ ਰੱਖਿਆ, ਇਹਨੇ ਕਿਹੜੇ ਕੰਮ ਚੰਗੇ ਕੀਤੇ ਆ, ਤੁਸੀਂ ਮੈਨੂੰ ਤੇ ਡੀਕ ਲੈਂਦੇ।
ਆਹੋ, ਤੇ ਮੈਂ ਵੀ
ਅਹੇ ਨਹੀਂ, ਉਹ ਹੱਥ ਹੀ ਜੋੜੀ ਜਾਂਦਾ ਸੀ ਭਰਾ ਉਹਦਾ, ਇਹ ਵੀ ਮਿੰਨਤਾਂ ਕਰੀ ਜਾਂਦੀ ਸੀ, ਮਾਫੀਆਂ ਮੰਗੀ ਜਾਂਦੀ ਸੀ, ਭਰਾ ਵੀ ਹੱਥ ਜੋੜੀ ਜਾਂਦਾ ਸੀ, ਮੇਰੀ ਇੱਜ਼ਤ ਰੱਖੋ, ਹੁਣ ਮੇਰੀ ਭੈਣ ਨੂੰ ਰੱਖ ਲਓ, ਨਾ ਏਦਾਂ ਕਰੋ, ਮੁੜ ਕੇ ਨਹੀਂ ਕਰਦੀ ਕੁਛ ਵੀ।
ਹੁਣ ਮੈਂ ਵੀ ਕੀ ਕਰਾਂ। ਨਹੀਂ ਤੇ ਮੈਂ ਤੇ ਮੈਂ ਵੀ ਤੇ ਗੱਲ ਹੁਣ ਕੀਤੀ ਸੀ ਬਾਅਦ ਚੋਂ ਇਹਨਾਂ ਸੈੱਟ ਦੀ। ਮੈਂ ਕਿਹਾ ਕਿ ਤੈਨੂੰ ਜੇ ਰੱਖ ਲਿਆ ਵਾ ਤੇ ਤੈਨੂੰ ਮਾਸਾ ਸ਼ਰਮ ਨਹੀਂ ਹੈਗੀ ਕਿ ਤੂੰ ਜੋ ਹੁਣ ਆਉਂਦੇ ਸੈੱਟ ਕਦੀ ਉਹਨੇ ਚੁੱਕਿਆ।
ਆਹ
ਮੈਂ ਕਿਹਾ ਵੱਡੀ ਭਾਬੀ ਉਹਨੇ ਅੱਜ ਤੱਕ ਕਦੀ ਚੀਜ਼ ਇੱਧਰ ਦੀ ਇੱਧਰ ਨਹੀਂ ਕੀਤੀ। ਮੈਂ ਕਿਹਾ ਉਹ ਤੇਰੇ ਸੈੱਟਾਂ ਤੇ ਬੈਠੀ ਆ।
ਨਾ ਨਾ ਕੋਈ ਗੱਲ ਹੀ ਨਹੀਂ, ਸਾਡੇ ਘਰ ਤੇ ਜਿੱਥੇ ਮਰਜ਼ੀ ਪੈਸੇ ਰੱਖ ਛੱਡ, ਜਿੱਥੇ ਮਰਜ਼ੀ ਚੀਜ਼ਾਂ ਰੱਖ ਛੱਡ, ਕਿਤੇ ਜਿੰਦਾ ਹੀ ਨਹੀਂ ਮਾਰਿਆ ਕਦੀ।
ਤੇ ਨਾ ਕਿਸੇ ਨੇ ਛੇੜੀ ਇਹ ਚੀਜ਼, ਜਿੰਦਰਾ ਕੀ ਮਾਰਨਾ ਸੀ। ਇਹ ਹੁੰਦਾ ਵੀ ਇਹ ਨਵੇਂ ਕੰਮ ਕਰਨ ਆਣ ਕੇ।
ਨਾਲੇ ਮੰਮੀ ਇਹਨਾਂ ਦੇ ਕਮਰੇ 'ਚ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਸਾਨੂੰ ਕਿ ਵੀਰ ਆਪ ਝਾੜੂ ਲਾਉਂਦਾ ਸੀ ਤੇ ਕੂੜਾ ਕੱਢ ਛੱਡਦਾ ਸੀ ਬਾਹਰ ਤੇ ਮੁੜ ਕੇ ਕੁੰਡੇ ਲਾ ਛੱਡਦਾ ਸੀ ਕਮਰੇ ਨੂੰ।
ਅਸੀਂ ਆਪ ਹੀ ਅਸੀਂ ਪੁੱਤ ਉਹਨੂੰ ਆਪ ਹੀ ਕਹਿ ਦਿੱਤਾ ਸੀ ਵੀ ਅਸੀਂ ਤੁਹਾਡੇ ਕਮਰੇ 'ਚ ਨੀ ਗਾ ਵੜਨਾ, ਝਾੜੂ ਲਾ ਕੇ ਤੇ ਕੂੜਾ ਬਾਹਰ ਕੱਢ ਦਿਆ ਕਰ, ਬਾਹਰੋਂ ਅਸੀਂ ਸਾਫ਼ ਕਰ ਦਿਆ ਕਰਾਂਗੇ।
ਕੀ ਪਤਾ ਕਿੱਥੇ ਲੁਕਾ ਕੇ।
ਤੇ ਤੂੰ ਅਸੀਂ ਫੇਰ ਜੋ ਕੱਲ ਨੂੰ ਇਲਜ਼ਾਮ ਲਾਉਣੇ ਤੇ ਇਲਜ਼ਾਮ ਉਹਨੇ ਫੇਰ ਵੀ ਲਾਤਾ ਆਣ ਕੇ।
ਹਾਂਜੀ, ਉਹੀ ਮੰਮੀ ਜਿਹਨੂੰ ਆਦਤਾਂ ਪਈਆਂ ਹੋਣ ਨਾ, ਹੁਣ ਉਹਨੇ ਕਸੂਰ ਟੱਬਰ ਦਾ ਹੀ ਕੱਢਣਾ ਜਾਂ ਸਾਡੇ ਮੁੰਡੇ ਦਾ, ਆਪਣਾ ਥੋੜੀ ਕੱਢਣਾ ਕਿ ਮੇਰੀ ਜਿਹੜੀ ਲੁਤਰੋ ਤੇ ਚਲਾਕੀ ਉਹਦੇ ਕਰਕੇ ਮੇਰਾ ਆਪਣਾ ਜਿਹੜਾ ਆ ਬੰਦਾ ਤੱਕ ਦੀ ਜ਼ਿੰਦਗੀ ਖਰਾਬ ਹੋਣ ਡਈ ਆ।
ਤੇ ਹੋਰ ਕੀ ਆ।
ਮੇਰੇ ਟੱਬਰ ਨੇ ਮੈਨੂੰ ਰੱਖਿਆ ਦੁਬਾਰਾ ਏਡੀ ਏਡੀ ਤਗੜੀ ਗਲਤੀਆਂ ਤੋਂ ਬਾਅਦ ਚੋਂ ਤੇ ਮੈਂ ਕੀ ਕਰਤੂਤਾ ਕਰਨ ਡਈ।
ਆਹ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿਤੇ ਮਾਸਾ ਸ਼ਰਮ ਨਹੀਂ ਆਉਂਦੀ ਇਹਨੂੰ, ਕਿਤੇ ਡਰ ਸੋ ਹੀ ਨਹੀਂ ਕਿਸੇ ਦਾ।
ਨਹੀਂ ਨਾ, ਸੋਚਦੀ ਨੀ ਗੱਲ ਕਰਨ ਲੱਗੀ, ਸੋਚਦੀ ਨੀ ਮੈਂ ਗੱਲ ਕੀ ਕਰਨ ਲੱਗੀ ਆ, ਇਹਦੇ ਵਿੱਚ ਗੱਲ ਜਿਹੜੀ ਮੈਂ ਗੱਲ ਕਰਨ ਲੱਗੀ ਇਹ 'ਚ ਫਾਇਦਾ ਕਿ ਨੁਕਸਾਨ ਆ ਮੇਰਾ, ਇਹ ਨੀ ਸੋਚਦੀ ਗੱਲ। ਸੋਚੇ ਤੇ ਫੇਰ ਤੇ ਏਦਾਂ ਨਾ ਹੀ ਕਰੇ। ਹੁਣ ਸਾਨੂੰ ਕੀ ਪਤਾ ਹਾਰ ਦਾ ਧੀਏ ਇਹਦੇ ਖਸਮ ਨੇ ਸ਼ਰਾਬ ਪੀਂਦਾ ਰਿਹਾ ਰੋਜ਼, ਕਿਤੇ ਉਹਨੇ ਕਰਤਾ ਠਾਂ ਤਾਂ ਜਾਂ ਇਹਨੇ ਕਿਤੇ ਰੱਖਤਾ, ਹੁਣ ਸਾਨੂੰ ਕੀ ਪਤਾ ਅਸੀਂ ਕਿਹੜੀਆਂ ਦੀਆਂ ਅਲਮਾਰੀਆਂ ਫੋਲਣ ਡਏ ਆ।
ਮੈਂ ਤੇ ਉਹ ਪਰੇ ਸੀ ਪਿੱਛੇ ਬੈਠੀ ਸੀ ਪਰੇ, ਤੇ ਮੈਂ ਅੱਗੇ ਕਹਾਂ ਰੌਲਾ ਪੈਣ ਡਿਆ, ਕੋਈ ਪਤਾ ਨਹੀਂ ਕਾਹਦਾ ਰੌਲਾ ਪੈਣ ਡਿਆ, ਇਹ ਡਈ ਪਾਉਣ। ਫਿਰ ਮੈਂ ਧਿਆਨ ਨਹੀਂ ਦਿੱਤਾ, ਮੈਂ ਕਿਹਾ ਇਹਦਾ ਤੇ ਕੰਮ ਹੀ ਇਹੀ।
ਆਹ।
ਮੈਨੂੰ ਤੇ ਮੰਮੀ ਦਾ ਫੋਨ ਆਉਣ ਡਿਆ, ਮੈਂ ਤੇ ਉਹ ਸੁਣਨ ਲੱਗ ਪਈ ਸੀ ਉੱਥੇ ਬੈਠੀ।
ਅੱਛਾ, ਕੀ ਆਂਦੀ ਮੰਮੀ?
ਕੁਛ ਨੀ, ਉਹੀ ਕਿ ਠੀਕ ਨਹੀਂ ਆ ਮੈਂ ਤੇ ਬੀਪੀ ਮੇਰਾ ਥੋੜਾ ਸਰੀਰ ਨਹੀਂ ਸੈੱਟ ਲੱਗਣ, ਪਤਾ ਨਹੀਂ ਘਟਿਆ ਕਿ ਵਧਿਆ ਤੇ ਆ ਜਾ ਮੈਨੂੰ।
ਅੱਛਾ,
ਮੈਂ ਕਿਹਾ ਲਾਗੇ ਤਾਏ ਦੀ ਨੂੰ, ਕਹਿੰਦੀ ਉਹ ਵੀ ਹੈਨੀ, ਉਹ ਵੀ ਪਿੰਡ ਗਈ ਆ।
ਆਹੋ ਏਦਾਂ ਹੀ ਆ ਧੀਏ, ਫਿਰ ਕੀ ਕਰਨਾ।
ਆਹੋ, ਤੇ ਮੈਂ ਤੇ ਤੁਹਾਡੇ ਨਾਲ ਉਹ ਗੱਲ ਕਰਨ ਆਈ ਸੀ ਤੇ ਮੈਨੂੰ ਤਾਂ ਪਤਾ ਹੀ ਨਹੀਂ ਕਿ ਰੌਲਾ ਆਹ ਪਾਉਣ ਡਈ ਆ ਵਿੱਚ।
ਮੈਂ ਤੇ ਆਖਣ ਡਈ ਹਾਂ ਦਿਹਾੜੀ ਰਹੇਂਗੀ ਤੂੰ, ਤੇ ਤੂੰ ਦੱਸ ਮਗਰੇ ਤੇਰੇ ਫੋਨ ਆ ਗਿਆ, ਨਾ ਗਈ ਤੇ ਫੇਰ ਉਹ ਵੀ ਅਗਲੀ ਗੁੱਸਾ ਕਰੂਗੀ ਵੀ ਪੇਕੇ ਜਾ ਕੇ ਬਹਿ ਰਹੀ ਆ ਤੇ ਮੈਂ ਠੀਕ ਨਹੀਂ ਤੇ ਆਈ ਨਹੀਂ।
ਮੰਮੀ ਤੁਹਾਨੂੰ ਨਹੀਂ ਕੋਈ ਨਹੀਂ, ਨਾ ਹੋ ਮੈਂ ਦਵਾਈ ਦਵਾ ਕੇ ਤੇ ਮੈਂ ਇੱਕ ਦੋ ਦਿਨ ਤੱਕ ਆ ਜਾਣਾ ਫੇਰ।
ਏਦਾਂ ਕਰ ਲਈ, ਠੀਕ ਹੋ ਜਾਏਗੀ ਜਰਾ ਕੁ ਸੈੱਟ ਹੋ ਜੂ ਨਾ ਸਰੀਰ ਉਹਦਾ ਤੇ ਫੇਰ ਆ ਜੀ।
ਆਹੋ ਹੂੰ ਮੰਮੀ ਸੈੱਟ ਕੀ ਸਰੀਰ ਹੋਣਾ, ਇਹਨੂੰ ਤੇ ਆਦਤ ਪੈ ਗਈ ਆ। ਫੇਰ ਇੱਕ ਦਿਨ ਰਹੂੰਗੀ, ਦੋ ਦਿਨ ਇਹਨੇ ਫੇਰ ਕੋਈ ਨਾ ਕੋਈ ਬਹਾਨਾ ਲਾ ਕੇ ਫੋਨ ਖੜਕਾ ਦੇਣਾ ਵਾ। ਰਹਿਣ ਤੇ ਦਿੰਦੀ ਨਹੀਂ ਆ, ਕੀ ਕਹੇ ਫੇਰ ਬੰਦਾ ਸਿਆਣੇ ਬੈਣੇ ਨੂੰ।
ਚਲੋ ਕੀ ਕੀ ਕਰੇ ਬੰਦਾ, ਕੀ ਕਰਨਾ ਫਿਰ ਧੀਏ, ਇਸ ਤਰ੍ਹਾਂ ਹੀ ਆ ਹੁਣ ਟਾਈਮ ਪਾਸ ਤੇ ਕਰਨਾ ਹੀ ਆ ਨਾ, ਸੁਭਾਅ ਹੁੰਦਾ ਬੰਦੇ ਦਾ, ਉਹਦਾ ਵੀ ਕੱਲੀ ਦਾ ਜੀ ਨਹੀਂ ਲੱਗਦਾ ਹੋਣਾ, ਗੱਲ ਤੇ ਹੋਰ ਕੋਈ ਨਹੀਂ।
ਚੱਲ ਹੁਣ ਫਿਰ ਹੁਣ ਫਿਰ ਤੁਸੀਂ ਇੱਕ ਕੰਮ ਕਰਿਓ, ਹੁਣ ਤੇ ਫਿਲਹਾਲ ਵੀਰ ਫਿਰ ਚੰਗਾ ਰੱਜਿਆ ਹੀ ਹੋਣਾ ਆ।
ਹਾਂ, ਹੁਣ ਤੇ ਰੱਜਾ ਵਾ।
ਆਹੋ, ਤੇ ਉੱਤਰਦੀ ਆ ਨਾ ਉਹਦੀ ਜਰਾ, ਤੇ ਫੇਰ ਉਹਨਾਂ ਗੱਲ ਕਰਿਓ ਕਿ ਹੁਣ ਉਹ ਤੇ ਇਹੋ ਜਿਹੀ ਹੈਗੀ ਹੈਗੀ ਆ ਤੇ ਤੂੰ ਸਾਨੂੰ ਕਿ ਉਹਨੇ ਤੇ ਉਜਾੜਨ ਚ ਕੱਖ ਨਹੀਂ, ਹੁਣ ਤੂੰ ਤੇਰੀ ਵਾਰੀ ਆ।
ਹੂੰ। ਉਹ ਤੇ ਹੁਣ ਸ- ਸ਼ਰਾਬੀ ਆ, ਅਜੇ ਤੱਕ ਉਹਦੇ ਲਾਗੇ ਕੋਈ ਫਾਇਦਾ ਨਹੀਂ। ਹੁਣ ਸੋਫੀ ਹੋਏਗਾ ਫੇਰ ਉਹਨੂੰ ਬਾਲ ਕੇ ਉਹਦੇ ਨਾਲ ਗੱਲ ਕਰਾਂਗੇ।
ਫੇਰ ਮੰਮੀ ਪਿਆਰ ਨਾਲ ਨਾ ਕਰਿਓ, ਜਦੋਂ ਖਿੱਚਿਓ ਹੁਣ ਏਦਾਂ ਕਿੱਦਾਂ ਉਹਦਾ ਕੱਖ ਜਾਣਾ ਨਹੀਂ ਤੇ ਮਾਤਾ ਸਾਡਾ ਕੁਛ ਰਹਿਣਾ ਨਹੀਂ।
ਨਹੀਂ ਕਰਨਾ ਹੀ ਪੈਣਾ। ਨਹੀਂ ਨਹੀਂ ਬੜਾ ਕੰਮ ਖਰਾਬ ਹੋ ਗਿਆ ਧੀਏ, ਮੈਨੂੰ ਤੇ ਇਹੋ ਹੀ ਸੋਚਾਂ ਮਾਰਨ ਡਈ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਇਹੋ ਹੀ ਸੋਚਣ ਡਈ ਹਾਂ ਬੈਠੀ ਵੀ ਕੀ ਬਣਿਆ ਮੇਰੇ ਘਰ ਨਾਲ। ਮੇਰਾ ਤਾਂ ਘਰ ਏਡਾ ਸੋਹਣਾ ਚੱਲਦਾ ਸੀ ਕੰਮ, ਇਹ ਕੀ ਬਣ ਗਿਆ, ਇਹ ਐਸਾ ਡੋਲਾ ਵਿਆਹ ਕੇ ਲੈ ਆਂਦਾ, ਇਹਨੇ ਤੇ ਮੇਰਾ ਘਰ ਹੀ ਬਰਬਾਦ ਕਰਤਾ।
ਉਹੀ ਨਾ, ਇਹਦਾ ਤੇ ਉਹ ਹਿਸਾਬ ਆ, ਲੋਕੀ ਸਿਆਣੇ ਆਂਦੇ ਹੁੰਦੇ ਕਿ ਹ- ਪੈਰ ਪੈਰ ਦੀ ਗੱਲ ਆ, ਕੋਈ ਸੁਲੱਖਣਾ ਤੇ ਕੋਈ ਉਹੋ ਜਿਹਾ, ਇਹ ਤੇ ਫੇਰ ਪੁੱਠੇ ਨਾਲ ਹੀ ਆਈ ਆ।
ਪੈੜਾ ਹੀ ਨਹੀਂ ਚੰਗਾ ਪਿਆ ਇਹਦਾ, ਪੈੜਾ ਹੀ ਨਹੀਂ ਚੰਗਾ ਪਿਆ।
ਉਹੀ ਉਜਾੜਾ ਹੀ ਕਰਨ ਦੀ ਘਰ ਦਾ ਤੇ ਫਿਰ ਕੱਖ ਨਹੀਂ ਛੱਡਣ ਦੀ ਕਿਤੇ।
ਹਾਂ, ਕੀ ਕਰੀਏ ਹੁਣ, ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਹੁਣ ਕਰੀਏ ਤੇ ਕਰੀਏ ਕੀ, ਨਾ ਇਹਨੂੰ ਕੱਢਣ ਜੋਗੇ ਤੇ ਨਾ ਇਹਨੂੰ ਰੱਖਣ ਜੋਗੇ ਧੀਏ।
ਚੱਲ ਹੁਣ ਨਹੀਂ ਚੱਲ ਹੁਣ ਤੁਸੀਂ ਬਹੁਤਾ ਸੋਚੀ ਨਾ ਜਾਓ, ਹੁਣ ਉਤਰੂਗੀ ਨਾ ਤੇ ਫਿਰ ਗੱਲ ਕਰਿਓ। ਸੋਚਣ ਦਾ ਕਿ ਵੀ ਕੋਈ ਨਹੀਂ, ਆਪ ਹੀ ਬਿਮਾਰ ਹੋ ਜਾਓਗੇ।
ਆਹੋ ਇਹ ਤਾਂ ਗੱਲ ਠੀਕ ਆ।
ਹੁਣ ਤੁਹਾਨੂੰ ਪਤਾ ਵੀਰ ਕਹਿ ਦੇ ਜਾਂ ਭਾਬੀ ਕਹਿ ਦੇ, ਉਹਨੇ ਉਹਨਾਂ ਅਸਰ ਨਹੀਂ ਕਰਨਾ। ਹੁਣ ਤੁਸੀਂ ਇੱਕ ਵਾਰੀ ਝਾੜੋਗੇ ਤੇ ਫਿਰ ਅਸਰ ਕਰਨਾ ਵੀਰ ਨੇ।
ਹੂੰ ਆਹੋ, ਨਹੀਂ ਉਹ ਤੇ ਹੁਣ ਕੰਮ ਕਰਨਾ ਹੀ ਪੈਣਾ ਵਾ, ਪਰ ਹੁਣ ਸੋਫੀ ਹੁੰਦਾ ਤੇ ਫੇਰ ਹੀ ਕਰਾਂਗੀ ਗੱਲ ਉਹਦੇ ਨਾਲ। ਫੇਰ ਪੁੱਛਾਂਗੇ ਉਹਨੂੰ ਵੀ ਤੇਰੇ ਦਿਲ 'ਚ ਕੀ ਗੱਲ ਵਾ, ਤੂੰ ਕਿਹੜੇ ਕਾਰਨ ਕਰਕੇ ਪੀਨਾ ਵਾ, ਕੀ ਤੈਨੂੰ ਦੁੱਖ ਆ?
ਜੇ ਨਹੀਂ ਹੁਣ ਪੁੱਛ ਲਈ ਨਾ ਮਾਤਾ ਕਿ ਜੇ ਤੇਰਾ ਨਹੀਂ ਮਨ ਵੱਜਦਾ, ਨਹੀਂ ਰੱਖਣੀ, ਤੇ ਫਿਰ ਤੂੰ ਤਾਂ ਵੀ ਦੱਸ, ਫਿਰ ਕੋਈ ਹੱਲ ਕਰ ਲੈਨੇ ਆ।
ਆਹ ਨਹੀਂ ਫੇਰ ਤੇ ਉਹਨੂੰ ਸਾਰੀ ਗੱਲ ਪੁੱਛਾਂਗੀ।
ਆਹੋ, ਏਦਾਂ ਪੀ ਪੀ ਕੇ ਕੀ ਦੱਸ ਮਿਲਣਾ ਇਹਨੂੰ।
ਆਹ ਨਾਲੇ ਸਰੀਰ ਦਾ ਨੁਕਸਾਨ ਕਰਨ ਡਿਆ, ਨਾਲੇ ਤੂੰ ਘਰ ਦਾ ਨੁਕਸਾਨ ਕਰਨ ਡਿਆ ਵਾ। ਪੀਣ ਦੇ ਵਿੱਚ ਕੋਈ ਫਾਇਦਾ ਥੋੜਾ ਹੁੰਦਾ ਹੁੰਦਾ, ਨੁਕਸਾਨ ਹੀ ਹੁੰਦਾ ਵਾ।
ਉਹੀ ਨਾ, ਹੁਣ ਤੁਸੀਂ ਨਾ ਬਹੁਤਾ ਸੋਚੋ ਨਾ ਤੇ ਸੋਚ ਸੋਚ ਬਿਮਾਰ ਨਾ ਹੋਵੋ। ਤੇ ਮੈਂ ਚੱਲੀ ਆ ਪਿੰਡ ਮਾੜਾ ਜਿਹਾ ਦਵਾਈ ਦੂਈ ਦਵਾ ਕੇ ਤੇ ਫਿਰ ਮੈਂ ਆ ਜੂ, ਠੀਕ ਹੁੰਦੀ ਆ।
ਕੋਈ ਨੀ ਧੀਏ ਮਾਰਿਆ।
ਤੇ ਮੈਂ ਭਾਬੀ ਨੂੰ ਕਹਿੰਨੀ ਆ ਤੁਹਾਨੂੰ ਚਾਹ ਲਿਆ ਦਿੰਦੇ ਆ, ਤੇ ਇੱਥੇ ਪਾਓ ਲੰਮੇ ਰਜਾਈ ਚ ਘੜੀ, ਠੰਡ ਬੜੀ ਬਾਹਰ।
ਆਹ ਕੋਈ ਨੀ ਠੰਡ ਵਾ ਮੇਰੇ ਨਹੀਂ ਸੋਚਦੀ ਧੀਏ, ਚੱਲ ਤੂੰ ਮਾਰਿਆ ਫੇਰਾ ਦੇ ਆ ਦਵਾਈ ਦਵਾਈ ਉਹਨੂੰ, ਫਿਰ ਆ ਜੀ।
ਹੁਣ ਬਹੁਤਾ ਸੋਚੀ ਨਾ ਜਾਇਓ, ਆਹੋ ਬਿਮਾਰ ਹੋਵੋਗੇ ਐਵੇਂ।
ਚੱਲ ਕੋਈ ਨੀ, ਚਲੋ ਕੀ ਕਰਨਾ ਹੁਣ, ਜੋ ਹੋਊ ਵੇਖੀ ਜਾਊਗੀ। ਆਹ।
ਕਰਦੀ ਆ ਪਿੰਡ ਫੋਨ ਕਰਕੇ ਮੰਮੀ ਦਾ ਹਾਲ ਚਾਲ ਪੁੱਛਦੀ ਆ ਵੀ ਠੀਕ ਠਾਕ ਆ, ਕਿੰਨੇ ਦਿਨ ਹੋ ਗਏ ਨਾ ਆਏ ਆ ਤੇ ਨਾ ਫੋਨ ਕੀਤਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ? ਨਹੀਂ ਨਹੀਂ ਆਉਣਾ ਕਿਉਂ ਨਹੀਂ, ਟਾਈਮ ਹੀ ਨਹੀਂ ਲੱਗਾ, ਇੱਕ ਠੰਡ ਬੜੀ ਸੀ ਤੁਹਾਨੂੰ ਵੀ ਪਤਾ ਵਾ। ਹਾਂਜੀ ਹਾਂਜੀ, ਉਹ ਨਾਲੇ ਕੁੜੀਆਂ ਆਈਆਂ ਸੀਗੀਆਂ ਤੇ ਮੈਨੂੰ ਇਹ ਉਹਨਾਂ ਨੇ ਕਹਿਣਾ ਅਸੀਂ ਆਏ ਆ ਤੇ ਇਹ ਤੁਰ ਪਈ ਆ। ਹੋਰ ਤੁਸੀਂ ਸੁਣਾਓ, ਸਿਹਤਾਂ ਠੀਕ ਜੇ? ਠੀਕ ਠੀਕ, ਵੀਰ ਹੋਣੀ ਭਾਬੀ ਹੋਣੀ? ਅੱਛਾ ਅੱਛਾ, ਮੈਂ ਤਾਂ ਹੀ ਫੋਨ ਕੀਤਾ ਸੀ, ਮੈਂ ਕਿਹਾ ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ, ਚੱਲ ਫੋਨ ਕਰਕੇ ਪੁੱਛਾਂ ਤਾਂ ਸਹੀ ਕੀ ਹਾਲ ਚਾਲ ਆ। ਅੱਛਾ, ਨਹੀਂ ਨਹੀਂ ਠੀਕ ਠਾਕ ਵਧੀਆ ਸਭ। ਆਹੋ ਦਰਾਣੀ ਆ ਗਈ ਆ ਕਿ ਉੱਥੇ ਰਿਆਂ ਗੁਜ਼ਾਰਾ ਸੀ, ਤੁਹਾਨੂੰ ਵੀ ਪਤਾ ਭਰਾ ਭਰਜਾਈਆਂ 'ਚ ਕਿੰਨਾ ਕੁ ਚਿਰ ਟਾਈਮ ਲੰਘਦਾ। ਆਹੋ ਬਥੇਰੇ ਸਿਆਪੇ ਆਣ ਕੇ ਡਈ ਹੋਰ ਪਾਉਣ, ਪਤਾ ਨਹੀਂ ਸੈੱਟ ਕਿੱਥੇ ਲੁਕਾ ਲਕੂ ਲਿਆ ਵਾ ਤੇ ਹੁਣ ਕਹਿਣ ਡਈ ਆ ਵੀ ਮੇਰੇ ਵੱਲੋਂ ਵੀ ਉਹਨੇ ਕੱਢ ਲਿਆ ਵਾ। ਹੱਦ ਵਾਲੀ ਗੱਲ ਵਾ ਕਿ ਕੀ ਕਰੀਏ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੈਨੂੰ ਘਰ ਵਾੜਨ ਵਾਲੀ ਵੀ ਮੈਂ, ਤੇ ਹੁਣ ਮੇਰਾ ਨਾਂ ਲਾਉਣ ਡਈ ਆ। ਮੈਂ ਕਿਹਾ ਕੋਈ ਗੱਲ ਨੀ, ਗਾੜੀ ਕਿਹੜਾ ਕੋਈ ਕੰਮ ਨੀ ਪੈਣਾ, ਨਿਕਲੇਂਗੀ ਤੇ ਨਿਕਲਦੀ ਰਹਿ ਕਰੋ। ਆਹੋ ਗੱਲ ਤੇ ਮਾੜੀ ਆ, ਹੋਰ ਕਰੋ ਕਿੱਥੇ ਚਲ ਗਿਆ। ਮੰਮੀ ਮੈਂ ਤੇ ਇਹਨਾਂ ਦੇ ਕਮਰੇ 'ਚ ਨਹੀਂ ਵੜਦੀ ਰਹੀ। ਹਾਂਜੀ ਨਹੀਂ ਨਹੀਂ, ਉਹ ਕਮਰੇ 'ਚ ਹੁੰਦਾ ਸੀ, ਆਪੇ ਝਾੜੂ ਝੂੜੂ ਲਾ ਕੇ ਕੂੜਾ ਬਾਹਰ ਕੱਢ ਦਿੰਦਾ ਸੀ ਤੇ ਮੈਂ ਨੀ ਕਦੀ ਗਈ, ਮੈਨੂੰ ਪਤਾ ਸੀ ਇਹਦੀ ਕਰਤੂਤ ਦਾ ਵੀ ਇਹਨੇ ਇਹ ਕੰਮ ਕਰਨੇ ਆ। ਹਾਂ ਆਉਣਾ ਨੀ ਤੁਸੀਂ?
ਆਹੋ ਆ ਜਿਓ, ਮਾਰ ਜਿਓ ਫੇਰਾ। ਹਾਂ ਚਲੋ ਠੀਕ ਆ, ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਲੈ ਦੱਸ, ਉਹ ਮੈਨੂੰ ਆਉਣ ਨੂੰ ਕਹਿਣ ਡਿਆ, ਮੇਰਾ ਕਿਹੜਾ ਟਾਈਮ ਆ, ਘਰੋਂ ਚਲ ਗਈ। ਫੇਰ ਕਹਿਣਾ ਵਾ ਵੀ ਖੁਰੇ ਸੋਨਾ ਦੇਣ ਚਲ ਗਈ ਪੇਕੇ, ਮੈਨੂੰ ਤਾਂ ਕਿਸੇ ਪਾਸੇ ਵੀ ਨਹੀਂ ਢੋਈ। ਕੋਈ ਗੱਲ ਨਹੀਂ, ਕਿਸੇ ਦਿਨ ਜਾ ਕੇ ਤੇ ਹੋ ਕੇ ਆਉਂਗੀ, ਜਾਂ ਲੋਹੜੀ ਤੇ ਉਹੀ ਆਉਣਗੇ ਪਹਿਲਾਂ।
ਹਾਏ ਹਾਏ, ਵੇਖਾਂ ਕੀ ਹਾਲ ਬਣਾਇਆ ਇਹਨਾਂ ਨੇ ਆਪਣਾ। ਇਹ ਤਾਂ ਕਦੀ ਸ਼ਰਾਬ ਦੇ ਲਾਗੇ ਨਹੀਂ ਜਾਂਦੇ, ਇਹਨਾਂ ਨੂੰ ਤਾਂ ਸਮੈਲ ਤੋਂ ਵੀ ਨਫ਼ਰਤ ਸੀ ਤੇ ਹੁਣ ਰੱਜ ਕੇ ਘਰ ਆਏ ਐ। ਹਾਏ ਹਾਏ, ਜੇ ਇਹੀ ਇਹਨਾਂ ਦਾ ਹਾਲ ਰਿਹਾ ਤੇ ਮੈਂ ਆਪਣੀ ਜ਼ਿੰਦਗੀ ਕਿੱਦਾਂ ਕੱਢਣੀ ਹੈ। ਮੰਨਿਆ ਮੇਰੇ ਕੋਲ ਗਲਤੀਆਂ ਹੋਈਆਂ ਐ, ਬੜੀਆਂ ਗਲਤੀਆਂ ਹੋਈਆਂ, ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਤੁਸੀਂ ਪੀਣ ਹੀ ਲੱਗ ਪਓ। ਅੱਗੇ ਨਾ ਪਿੱਛੇ ਕਦੀ ਪੀਣੀ। ਮੈਨੂੰ ਲੱਗਦਾ ਮੇਰੇ ਜਾਣ ਤੋਂ ਬਾਅਦ ਨਾ ਇਹਨਾਂ ਨੂੰ ਪੀਣ ਦੀ ਆਦਤ ਵੀ ਨਾ ਇਹਨਾਂ ਨੇ ਨਾ ਪਾਈ ਹੋਵੇ, ਕਿਉਂਕਿ ਇਹ ਪੀ ਕੇ ਆਉਂਦੇ ਸੀ, ਕਦੀ ਝਿੜਕਿਆ ਨਹੀਂ, ਕਦੀ ਇਹਨਾਂ ਨੂੰ ਕੁਛ ਕਿਹਾ ਨਹੀਂ। ਬੰਦਾ ਝਿੜਕ ਹੀ ਦਵੇ ਕਿ ਕਾਹਤੋਂ ਪੀ ਕੇ ਆਇਆ। ਇਹ ਝਿੜਕਿਆ ਹੁੰਦਾ ਨਾ ਤੇ ਅੱਜ ਇਹ ਨੌਬਤ ਨਹੀਂ ਆਉਂਦੀ, ਵਾਰ-ਵਾਰ ਨਹੀਂ ਨਾ ਨਾ ਪੀਂਦੇ। ਹੁਣ ਮੈਂ ਇਹਨਾਂ ਨੂੰ ਸਾਂਭਾਂ ਤੇ ਮੈਂ ਕੀ ਕਰਾਂ, ਮੈਨੂੰ ਤੇ ਸਮਝ ਨਹੀਂ ਆਉਂਦੀ। ਜੇ ਇਹੀ ਇਹਨਾਂ ਦਾ ਹਾਲ ਰਿਹਾ ਤੇ ਮੈਂ ਆਪਣੇ ਵੀਰੇ ਨੂੰ ਕੀ ਦੱਸੂੰਗੀ? ਉਹਨਾਂ ਨੇ ਮੈਨੂੰ ਕਹਿਣਾ ਤੂੰ ਹੀ ਕਿਹਾ ਸੀ ਨਾ ਮੈਨੂੰ ਛੱਡਿਆ ਤੇ ਹੁਣ ਸ਼ਰਾਬੀ ਹੋ ਗਿਆ ਤੇਰਾ ਘਰ ਵਾਲਾ। ਕਿਉਂਕਿ ਸ਼ਰਾਬ ਪੀ ਕੇ ਨਾ ਅੱਜ ਕੱਲ੍ਹ ਕਿਸੇ ਦਾ ਭਲਾ ਨਹੀਂ ਹੋਇਆ ਤੇ ਇਹਨਾਂ ਦਾ ਕਿੱਥੋਂ ਹੋਣਾ। ਜਿਹੜੇ ਸ਼ਰਾਬ ਪੀਂਦੇ ਆ ਨਾ, ਘਰਾਂ ਦੇ ਘਰ ਉਜੜੇ ਆ। ਆਪਾਂ ਸੁਣੀਦਾ ਹੀ ਆ ਗੱਲਾਂ ਨਸ਼ਿਆਂ ਦੇ, ਫਲਾਣੇ ਮੁੰਡਾ ਇੱਦਾਂ ਹੋ ਗਿਆ, ਢੀਂਗੜਾ ਇੱਦਾਂ ਹੋ ਗਿਆ, ਸ਼ਰਾਬ ਪੀ ਕੇ ਕਿਸੇ ਦਾ ਲੀਵਰ ਖਰਾਬ ਹੋ ਗਿਆ, ਸੌ ਤਰ੍ਹਾਂ ਦੀਆਂ ਗੱਲਾਂ ਸੁਣੀ ਦੀਆਂ। ਮੈਨੂੰ ਨਾ ਇੰਨੀ ਟੈਨਸ਼ਨ ਪਈ ਹੈ ਨਾ, ਮੈਨੂੰ ਨਾ ਸਮਝ ਨਹੀਂ ਲੱਗਣ ਦਿਆ ਕਿ ਮੈਂ ਹੁਣ ਕਰਾਂ ਤੇ ਕਰਾਂ ਕੀ ਹੈ। ਚੱਲ ਮੰਮੀ ਨੂੰ ਤੇ ਕਿਹਾ ਹੀ ਹੈ, ਮੰਮੀ ਤਾਂ ਚਲੋ ਸਮਝਾਉਣਗੇ, ਪਰ ਜਿਹੜੀਆਂ ਦੂਜੀ ਆ ਨਾ ਘਰ, ਰਮਨ ਦੀਦੀ ਤੇ ਇੱਕ ਤੇ ਆ ਨਵਦੀਪ, ਇਹਨਾਂ ਨੇ ਕੀ ਸਮਝਾਉਣਾ? ਇਹਨਾਂ ਨੇ ਸਗੋਂ ਚਾਰ ਚਾਰ ਗੱਲਾਂ ਲਾ ਕੇ ਕਹਿਣੀਆਂ। ਇਹ ਥੋੜ੍ਹਾ ਕਹਿਣਾ ਕਿ ਹਾਂ ਸਾਡੇ ਭਰਾ ਦੀ ਗਲਤੀ ਹੈ, ਸ਼ਰਾਬ ਪੀ ਕੇ ਆਇਆ। ਗਲਤੀ ਜੀ ਤੇਰੀ ਹੈ, ਤੇਰੀ ਵਜ੍ਹਾ ਨਾਲ ਪੀ ਕੇ ਆਇਆ। ਦੱਸ ਮੈਂ ਤੇ ਗਲਤੀਆਂ ਕੀਤੀਆਂ ਸੀ, ਮੈਂ ਇਹ ਥੋੜ੍ਹਾ ਕਿਹਾ ਸੀ ਕਿ ਸ਼ਰਾਬ ਹੀ ਪੀ ਜਾ। ਸ਼ਰਾਬ ਦਾ ਤਾਂ ਮੈਂ ਕਦੀ ਨਾਂ ਨਹੀਂ ਲਿਆ। ਪੀਣੀ ਤੇ ਬੰਦੇ ਨੇ ਆਪ ਹੀ ਹੈ, ਮੂੰਹ 'ਚ ਤੇ ਆਪ ਹੀ ਡੱਫਣੀ ਹੈ। ਮੈਂ ਥੋੜ੍ਹਾ ਮੂੰਹ 'ਚ ਪਵਾਉਣੀ ਕਿ ਪੀ ਲਾ ਪੀ ਲਾ। ਪਰ ਇਹਨਾਂ ਨੇ ਥੋੜ੍ਹਾ ਵਾਰੇ ਆਉਣ ਦੇਣਾ, ਇਹਨਾਂ ਨੇ ਤਾਂ ਆਪਣੇ ਭਰਾ ਦੀ ਸਾਈਡ ਲੈਣੀ ਹੈ, ਮੇਰੀ ਸਾਈਡ ਲੈਣ ਲੱਗੀਆਂ ਆਈਆਂ ਵੱਡੀਆਂ ਸਾਈਡ ਲੈਣ ਵਾਲੀਆਂ। ਹੁਣ ਮੈਂ ਮੰਮੀ ਨਾਲ ਤੇ ਗੱਲ ਕੀਤੀ ਹੈ, ਚੱਲ ਮੰਮੀ ਸਮਝਾਉਣਗੇ, ਕੀ ਪਤਾ ਬੰਦੇ ਨੂੰ ਅਕਲ ਆ ਜਾਏ, ਕੀ ਪਤਾ ਸਮਝ ਹੀ ਜਾਏ ਕਿ ਹਾਂ ਕੋਈ ਗੱਲ ਨਹੀਂ, ਮੈਂ ਮੰਮੀ ਨਹੀਂ ਪੀਂਦਾ ਅੱਗੇ ਤੋਂ। ਪੈਸੇ ਵੀ ਉੱਜੜਦੇ ਪੀ ਕੇ, ਆਪਣੀ ਵੀ ਸਿਹਤ 'ਤੇ ਅਸਰ ਕਰਦਾ, ਉਹਦਾ ਫਾਇਦਾ ਤਾਂ ਕੋਈ ਨਹੀਂ ਹੁੰਦਾ। ਜਾਂ ਤਾਂ ਮੰਮੀ ਨੂੰ ਕਹੂੰਗੀ ਇਹਨਾਂ ਨੂੰ ਕੋਈ ਕੰਮ ਕੁੰਮ ਖੋਲ੍ਹ ਦਈਏ ਜਾਂ ਕਿਤੇ ਬਾਹਰ ਨੇੜੇ ਕਿਤੇ ਕੋਈ ਕਰਦੀ ਇਹਨਾਂ ਦਾ ਹੀਲਾ ਵਸੀਲਾ, ਇੱਥੇ ਰਹੇ ਨਾ ਆਹ ਆਦਤ ਨਹੀਂ ਹੋ ਜਾਣੀ। ਚੱਲ ਕੋਈ ਨਹੀਂ, ਮੰਮੀ ਦੇਖਦੇ ਕਰਦੇ ਆ ਗੱਲ ਕਿ ਨਹੀਂ ਗੱਲ।